ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਚਰਨਜੀਤ ਸਿੰਘ ਹੈ, ਮੈਂ amritsar ਦਾ ਹੀ ਰਹਿਣ ਵਾਲਾ ਵਾਂ।
ਅੱਜ ਪੰਜਾਬੀਆਂ ਲਈ ਖਾਸ ਕਰਕੇ ਕਾਫੀ ਵੱਡਾ ਦਿਨ
ਪੰਜਾਬੀਆਂ ਲਈ ਦਿਨ ਬਹੁਤ ਅਹਿਮ ਹੈ। ਮਾਘੀ ਦਾ ਮੇਲਾ ਮੁਕਤਸਰ ਕਿਉਂ ਮਸ਼ਹੂਰ ਹੈ, ਕਿਉਂ ਫੇਮਸ ਹੈ? ਲੋਕਾਂ ਨੂੰ ਇਤਿਹਾਸ ਦਾ ਨਹੀਂ ਪਤਾ। ਅੱਜ ਅਸੀਂ ਕਿੱਥੇ ਮਰ ਰਹੇ ਹਾਂ? ਆਪਣੇ ਬੱਚਿਆਂ ਨੂੰ ਨਾ ਤਾਂ ਅਸੀਂ ਦਸਾਂ ਗੁਰੂਆਂ ਦਾ ਨਾਂ ਦੱਸਣ ਡਏ ਹਾਂ ਤੇ ਨਾ ਇਤਿਹਾਸ ਤੋਂ ਜਾਣੂ ਕਰਾ, ਨਾ ਉਹ ਸੁਣਨਾ ਚਾਹੁੰਦੇ ਨੇ। ਸੁਣੋ, ਜੇ ਪੜ੍ਹ ਨਹੀਂ ਸਕਦੇ, ਕਈ ਲੋਕ ਨੇ ਵੈਸੇ ਥੋੜ੍ਹਾ ਆਊਟ ਆਫ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਈ ਲੋਕ ਨੇ ਜਿਹੜੇ ਵਿਚਾਰੇ ਬਾਹਰ ਦੇ ਨੇ, ਉਹ ਪੰਜਾਬੀ 'ਚ ਬੋਲ ਨਹੀਂ ਸਕਦੇ, ਪੜ੍ਹ ਨਹੀਂ ਸਕਦੇ, ਪਰ ਸੁਣਦੇ ਜ਼ਰੂਰ ਨੇ। ਸੁਣਨਾ ਵੀ ਬੜਾ ਅਸਰ ਹੁੰਦਾ ਜੇ। ਤਾਂ ਅੱਜ ਮਾਘੀ ਦਾ ਦੇ ਦਿਨ ਦੇ ਵਿੱਚ ਇਸ਼ਨਾਨ ਕਰਨਾ, ਵੈਸੇ ਕਹਿੰਦੇ ਕਿ ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰੇ ਇਸ਼ਨਾਨ। ਵੈਸੇ ਤਾਂ ਇਹਦਾ ਮਤਲਬ ਬੜਾ ਡਿਫਰੈਂਟ ਹੈ। ਉਹਦੇ ਵਿੱਚ ਕਿਹਾ ਕਿ ਗੁਰੂ ਜੀ ਨੇ ਕਿ ਸੰਗਤ ਕਰ, ਕਿ ਜ਼ਰੂਰੀ ਨਹੀਂ ਕਿ ਇਸ਼ਨਾਨ ਹੀ ਕਰਨਾ, ਕਿਉਂਕਿ ਉਸ ਟਾਈਮ ਦਾ ਭਰਮ ਭੁਲੇਖੇ 'ਚੋਂ ਕੱਢਿਆ ਗੁਰੂ ਗੋਬਿੰਦ ਸਿੰਘ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ। ਭਰਮ ਭੁਲੇਖਿਆਂ 'ਚੋਂ ਕੱਢਣ ਵਾਸਤੇ ਬਾਰਾਂ ਮਾਹ ਦੇ ਪਾਠ ਵਿੱਚ ਹਰ ਮਹੀਨੇ ਦਾ ਇੱਕ ਮਤਲਬ ਹੈ, ਹਰ ਮਹੀਨੇ ਦਾ ਇੱਕ ਮਤਲਬ। ਤੇ ਅੱਜ ਮਾਘ ਦਾ ਮਹੀਨਾ ਸ਼ੁਰੂ ਹੋਇਆ, ਸੰਗਰਾਂਦ ਵੀ ਹੈ ਤਾਂ makar sakranti ਵੀ ਹੈ। ਕੁਝ ਲੋਕ ਹਿੰਦੀ ਵਾਲੇ, ਹਿੰਦੂ ਲੋਕ makar sakranti ਕਹਿੰਦੇ ਨੇ, ਅਸੀਂ ਮਾਘੀ ਦਾ ਦਿਨ ਕਹਿੰਦੇ ਹਾਂ ਮਾਘੀ ਅੱਜ। ਤੇ ਫਰਕ ਬਸ ਇੰਨਾ ਹੀ। ਤਾਂ ਅੱਜ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਨਵੇਂ ਸਾਲ ਵੀ ਵੈਸੇ ਜੇ ਸਹੀ ਮੰਨੋ ਤਾਂ ਅੱਜ ਹੀ ਸ਼ੁਰੂ ਹੁੰਦਾ, ਦੇਸੀ ਜਿਹਨੂੰ ਕਹਿੰਦੇ ਨੇ। ਤੇ ਸਾਰਿਆਂ ਨੂੰ ਮਾਘੀ ਦੇ ਮੇਲੇ ਦਾ, makar sakranti ਦੇ ਸਭ ਨੂੰ ਲੱਖ ਲੱਖ ਵਧਾਈਆਂ। ਚੜ੍ਹਦੀ ਕਲਾ 'ਚ ਰਹੇ ਸਾਡਾ ਸਿੱਖ ਕੌਮ, ਨੌਜਵਾਨ ਨਸ਼ਿਆਂ ਤੋਂ ਦੂਰ ਰਹੇ, ਸਾਡੀ ਇਹੋ ਅਰਦਾਸ ਹੈ। ਵਾਹਿਗੁਰੂ।
ਕਹਿ ਕਹਿ ਸਕਦੇ ਹਾਂ ਕਿ ਪੰਜਾਬੀਆਂ ਨੂੰ ਖਾਸ ਕਰ ਮੁਕਤਸਰ ਦੇ ਮੇਲੇ 'ਚ ਸ਼ਾਮਿਲ ਜ਼ਰੂਰ ਹੋਣਾ ਚਾਹੀਦਾ ਅੱਜ ਦੇ ਦਿਨ।
ਬਿਲਕੁਲ ਹੋਣਾ ਚਾਹੀਦਾ, ਜਿਹਦੇ ਕੋਲ ਟਾਈਮ ਹੈ ਔਰ ਕੱਢਣਾ ਵੀ ਚਾਹੀਦਾ, ਕਿਉਂਕਿ ਬਹੁਤ ਅਹਿਮ ਦਿਨ ਆ ਮਾਘੀ ਦਾ। ਜਿਹੜਾ ਇਤਿਹਾਸ ਮੁ ਮੁਕਤਸਰ ਦੇ ਵਿੱਚ ਮੁ ਜਿਹੜਾ ਮੁਕਤੀ ਮਿਲੀ ਉਹਨਾਂ ਚਾਲੀ ਬੰਦਿਆਂ ਨੂੰ, ਚਾਲੀ ਸਿੰਘਾਂ ਨੂੰ ਜਿਹਨਾਂ ਨੂੰ ਮੁਕਤੀ ਮਿਲੀ, ਤਾਂ ਮੁਕਤਸਰ ਦਾ ਨਾਂ ਤਾਂ ਹੀ ਪਿਆ ਸੀ। ਤਾਂ ਅੱਜ ਉੱਥੇ ਉਹਨਾਂ ਦਾ ਨਾਂ ਯਾਦ ਵਿੱਚ ਮੇਲਾ ਮਨਾਇਆ ਜਾਂਦਾ, ਕਿਉਂਕਿ ਬਹੁਤ ਅਹਿਮ ਦਿਨ ਆ। ਕੁਛ ਉਹ ਨਹੀਂ ਗੱਲ, ਪਰ ਇਤਿਹਾਸ ਤੋਂ ਜਾਣੂ ਹੋਣਾ ਵੀ ਤਾਂ ਸਾਡੇ ਬੱਚਿਆਂ ਨੂੰ ਬਹੁਤ ਜ਼ਰੂਰੀ ਹੈ, ਔਰ ਇਸ ਤੋਂ ਅਸੀਂ ਦੂਰ ਹੋ ਗਏ ਹਾਂ। ਤਾਂ ਮੈਂ ਕਹਿੰਦਾ ਵਾਹਿਗੁਰੂ ਅੱਗੇ ਮੇਰੀ ਇਹੋ ਅਰਦਾਸ ਹੈ ਕਿ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਹੈ, ਉਹ ਜ਼ਰੂਰ ਆਪਣੇ ਇਤਿਹਾਸ ਤੋਂ ਜਾਣੂ। ਜਿਹੜਾ ਬੰਦਾ ਜਿਹਨੇ ਮਰਨਾ ਨਾ, ਜਿਸ ਕੌਮ ਨੇ ਮਰਨਾ, ਉਹਨੂੰ ਇਤਿਹਾਸ ਤੋਂ ਭੁਲਾ ਦਿਓ, ਉਹ ਆਪਣੇ ਆਪ ਮਰ ਜਾਂਦੀ ਹੈ। ਕਹਿੰਦੇ ਨੇ, ਲਿਖਿਆ ਰਾਈਟਰਾਂ ਨੇ ਲਿਖਿਆ ਇਤਿਹਾਸ, ਕਿਉਂਕਿ ਪੜ੍ਹਾਇਆ ਨਹੀਂ ਜਾਣ ਡਿਆ, ਸਕੂਲਾਂ 'ਚ ਪੜ੍ਹਾਇਆ ਨਹੀਂ ਜਾਣ ਡਿਆ। ਅੱਜ ਜੇ ਤੁਸੀਂ ਦਸਾਂ ਗੁਰੂਆਂ ਬਾਰੇ ਯਾਦ ਕਰਨਾ ਤਾਂ ਅਰਦਾਸ ਯਾਦ ਕਰ ਲਓ। ਪ੍ਰਥਮ ਭਗਉਤੀ ਸਿਮਰੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦੇਵ ਸੇ ਹੋਏ ਸਹਾਇ। ਤੋ ਅਰਦਾਸ ਸਿੱਖ ਲਈ ਤਾਂ ਉਹਨੂੰ ਗੁਰਦਾਸ ਗੁਰੂਆਂ ਦੇ ਨਾਂ ਯਾਦ ਆ ਜਾਂਦੇ ਨੇ, ਤੇ ਦਸ ਗੁਰੂਆਂ ਦੇ ਨਾਂ ਦੀ ਯਾਦ ਆ ਗਏ, ਫਿਰ ਬਾਕੀ ਚੀਜ਼ਾਂ ਯਾਦ ਆ ਜਾਂਦੀਆਂ ਨੇ। ਪੰਜ ਪਿਆਰੇ ਆ ਗਏ, ਫਿਰ ਸਾਰੇ ਚੀਜ਼ਾਂ ਆ ਜਾਂਦੀਆਂ। ਅਰਦਾਸ ਵਿੱਚ ਇੰਨੀ ਸ਼ਕਤੀ ਹੈ, ਇਸ ਕਰਕੇ ਅਰਦਾਸ ਵਿੱਚ ਸ਼ਕਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਇੱਥੋਂ ਮਜੀਠਾ ਰੋਡ ਪੰਡੋਰੀ ਵੜੈਚ ਤੋਂ ਇੱਥੇ ਗੁਰੂ ਘਰ ਨਤਮਸਤਕ ਹੋਣ ਲਈ ਅੱਜ ਮਾਘੀ ਦੇ ਤਿਉਹਾਰ ਤੇ ਸੰਗਤਾਂ ਦਾ ਇਕੱਠ ਵੇਖ ਕੇ ਬਹੁਤ ਹੀ ਦਿਲ ਨੂੰ ਸਕੂਨ ਮਿਲਿਆ। ਸੰਗਤਾਂ ਬਹੁਤ ਹੁੰਮ ਹੁਮਾ ਕੇ ਪਹੁੰਚ ਰਹੀਆਂ ਹੈ। ਬਾਕੀ ਸੰਗਤਾਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਗੁਰੂ ਜੀ ਦੇ ਇਤਿਹਾਸ ਨੂੰ ਜਾਣ ਕੇ ਤੇ ਗੁਰੂ ਘਰ ਆ ਕੇ ਨਤਮਸਤਕ ਹੁੰਮ ਹੁਮਾ ਕੇ ਹੋ। ਵਾਹਿਗੁਰੂ।
ਅੱਜ ਕੀ ਅਰਦਾਸ ਬੇਨਤੀ ਕੀਤੀ ਹੈ ਜੀ ਹਰਿਮੰਦਰ ਸਾਹਿਬ ਤੇ ਆ ਕੇ?
ਅਰਦਾਸ ਬੇਨਤੀ ਜੀ ਇਹੀ ਸਾਰਿਆਂ ਵਾਸਤੇ ਅਰਦਾਸ ਕਰਦੇ ਹਾਂ ਕਿ ਸਾਰਿਆਂ ਵਾਸਤੇ ਹਰ ਦਿਨ ਜਿਹੜਾ ਸੁੱਖ ਭਰਿਆ ਹੋਵੇ, ਪ੍ਰਮਾਤਮਾ ਸਭ ਦੀ ਭਲੀ ਕਰੇ, ਹਰ ਕਿਸੇ ਦੀ ਆਸ ਮੁਰਾਦ ਪੂਰੀ ਹੋਵੇ, ਗੁਰੂ ਸਾਹਿਬ ਦੀ ਕਿਰਪਾ ਹਰ ਤੇ ਬਣੀ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੁਖਦੇਵ ਸਿੰਘ, ਪਿੰਡ ਘੁੱਦੂ ਵਾਲਾ ਜੀ, ਮੱਖੂ ਤੋਂ ਜੀ। ਹਾਂਜੀ, ਮਾਘੀ ਦਾ ਪਵਿੱਤਰ ਦਿਹਾੜਾ ਜੀ। ਹਾਂਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਮਹਾਰਾਜ ਪਵਿੱਤਰ ਦਿਹਾੜਾ ਹੈ। ਮਹਾਰਾਜ ਦੇ ਘਰ, ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਖੁਸ਼ੀਆਂ ਲੈਣ ਆਏ ਆ ਜੀ। ਖੁਸ਼ੀਆਂ ਮਹਾਰਾਜ ਹਰ ਇੱਕ ਨੂੰ ਦੇਵੇ ਸੱਚੇ ਪਾਤਸ਼ਾਹ, ਪਰਮਾਤਮਾ ਹਰ ਇੱਕ ਦਾ ਲੜ ਫੜੇ ਮਹਾਰਾਜ ਸੱਚੇ ਪਾਤਸ਼ਾਹ। ਜਿਹੜਾ ਸੱਚੇ ਦਿਲੋਂ ਆਉਂਦਾ, ਪਰਮਾਤਮਾ ਉਹਦੀ ਆਸ਼ਾ ਮਾ ਪੂਰੀ ਕਰਦਾ ਹੈ। ਹਾਂਜੀ, ਮਹਾਰਾਜ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਦਾ ਕਿੰਨਾ ਕੁ ਇਕੱਠ ਦੇਖਣ ਨੂੰ ਮਿਲਿਆ ਜੀ?
ਸੰਗਤਾਂ ਦਾ ਇਕੱਠ ਬਹੁਤ ਜ਼ਿਆਦਾ ਇਕੱਠ ਹੁੰਦਾ ਜੀ। ਅੱਜ ਥੋੜ੍ਹਾ ਜਿਹਾ ਹੈ ਮੁਕਤਸਰ ਮਾਘੀ ਤੇ ਜਾਣਾ ਜਨਤਾ ਨੇ, ਪਰ ਇਕੱਠ ਸੰਗਤਾਂ ਦਾ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਤਾਂ ਬਹੁਤ ਜ਼ਿਆਦਾ ਇਕੱਠ ਹੁੰਦਾ ਜੀ।
ਅੱਜ ਕੀ ਅਰਦਾਸ ਬੇਨਤੀ ਕੀਤੀ ਹੈ ਜੀ ਹਰਿਮੰਦਰ ਸਾਹਿਬ ਤੇ ਆ ਕੇ?
ਹਾਂਜੀ, ਅਰਦਾਸ ਬੇਨਤੀ ਹੋਏ ਜੀ, ਮਹਾਰਾਜ ਹਰ ਇੱਕ ਦਾ ਤੰਦਰੁਸਤੀ ਬਖਸ਼ੇ, ਹਰ ਇੱਕ ਨੂੰ, ਹਰ ਇੱਕ ਦੇ ਪਰਿਵਾਰਾਂ ਨੂੰ ਤੰਦਰੁਸਤੀਆਂ ਬਖਸ਼ੇ ਮਹਾਰਾਜ ਸੱਚੇ ਪਾਤਸ਼ਾਹ, ਚੜ੍ਹਦੀਆਂ ਕਲਾਂ ਰੱਖੇ ਸੱਚੇ ਪਾਤਸ਼ਾਹ ਮਹਾਰਾਜ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਦਾਸ ਕਰਨੈਲ ਸਿੰਘ ਜੀ, ਵਾਸੀ amritsar. ਗੁਰੂ ਕਿਰਪਾ ਦੁਆਰਾ ਮਹਾਰਾਜ ਜੀ ਮੈਨੂੰ ਗੁਰੂ ਘਰ ਲੈ ਕੇ ਆਏ ਹਨ। ਅੱਜ ਬੜਾ ਹੀ ਮਹਾਨ ਦਿਹਾੜਾ ਹੈ, ਜਿਸ ਨੂੰ ਅੱਜ ਮਾਘ ਦੀ ਜੋ ਸੰਗਰਾਂਦ ਚੜ੍ਹਦੀ ਹੈ, ਮਾਘੀ ਦਾ ਦਿਹਾੜਾ ਕਹਿ ਕੇ ਇਸ ਨੂੰ ਮਨਾਇਆ ਜਾਂਦਾ ਹੈ। ਮਾਘੀ ਦਾ ਦਿਹਾੜੇ ਵਿੱਚ ਇਹ ਹੋਇਆ ਸੀ ਕਿ ਜੋ ਚਾਲੀ ਮੁਕਤੇ ਸਨ, ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਕਹਿ ਤਾ ਵੀ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ। ਕੋਈ ਐਸਾ ਸਮਾਂ ਆਇਆ ਤਾਂ ਉਹਨਾਂ ਮਹਾਰਾਜ ਜੀ ਨੂੰ ਜੋ ਹੈ ਇਹ ਜਵਾਬ ਦੇ ਦਿੱਤਾ। ਫਿਰ ਮੁਕਤਸਰ ਜੋ ਹੈ ਗੁਰਦੁਆਰੇ ਵਿਖੇ ਫਿਰ ਉਹਨਾਂ ਨੂੰ ਆਪਣੀ ਸੋਝੀ ਆਈ, ਉਹਨਾਂ ਗੁਰੂ ਸਾਹਿਬ ਕੋਲ ਮਾਫੀ ਮੰਗੀ। ਉਹਨੂੰ ਬਦਾਵਾ ਕਿਹਾ ਜਾਂਦਾ ਹੈ। ਬਦਾਵਾ ਉਹਨਾਂ ਨੇ ਪੜਵਾ ਕੇ ਤੇ ਉਹ ਜਿਹੜੇ ਸਨ, ਉਹਨਾਂ ਨੇ ਮੁੜ ਕੇ ਸ਼ਹੀਦੀਆਂ ਪ੍ਰਾਪਤ ਕਰਕੇ ਫਿਰ ਵਾਪਸ ਆਪਣੇ ਕੌਮ 'ਚ ਆ ਗਏ। ਆਉਣ ਕਰਕੇ ਉਹਨਾਂ ਨੂੰ ਮਾਫੀਆਂ ਦਿੱਤੀ ਗਈਆਂ ਤੇ ਮਾਘ ਦੇ ਦਿਹਾੜੇ ਤੇ ਬਹੁਤ ਕੁਛ ਕੀਤਾ ਜਾਂਦਾ ਹੈ। ਇਸ ਦਿਨ ਹਰਿਮੰਦਰ ਸਾਹਿਬ ਵਿਖੇ ਗੁਰੂ ਅਰਜਨ ਦੇਵ ਮਹਾਰਾਜ ਨੇ ਮਰਿਆਦਾ ਅਨੁਸਾਰ ਜੋ ਰਾਗ ਹੈ, ਬਸੰਤ ਰਾਗ ਦੇ ਆਰੰਭਤਾ ਹੁੰਦੀ ਹੈ। ਅੰਮ੍ਰਿਤ ਵੇਲੇ ਅਰਦਾਸ ਹੋ ਕੇ ਬਸੰਤ ਰਾਗ ਸ਼ੁਰੂ ਕੀਤਾ ਜਾਂਦਾ ਹੈ ਤੇ ਜਿਹੜਾ ਵੀ ਰਾਗੀ ਬੈਠਦਾ ਹੈ, ਜਿਹੜੀ ਵੀ ਚੌਂਕੀ ਸ਼ੁਰੂ ਹੁੰਦੀ ਹੈ, ਬਸੰਤ ਰਾਗ ਨਾਲ ਆਰੰਭ ਕੀਤਾ ਜਾਂਦਾ ਹੈ ਤੇ ਬਸੰਤ ਰਾਗ ਨਾਲ ਹੀ ਭੋਗ ਪਾਇਆ ਜਾਂਦਾ ਹੈ। ਸੋ ਇਸ ਕਰਕੇ ਮਾਘੀ ਦਾ ਵਿਸ਼ੇਸ਼ ਦਿਹਾੜਾ, ਜਿੱਥੇ ਉਹ ਚਾਲੀ ਮੁਕਤਿਆਂ ਨੂੰ ਯਾਦ ਕੀਤਾ ਜਾਂਦਾ ਹੈ, ਉੱਥੇ ਬਸੰਤ ਰਿੱਤ ਜੋ ਸ਼ੁਰੂ ਹੁੰਦੀ ਹੈ, ਉਹਦੇ ਅਨੁਸਾਰ ਜੋ ਹੈ ਕੀਰਤਨ ਆਰੰਭ ਹੋ ਜਾਂਦਾ ਹੈ। ਇਹ ਮਰਿਆਦਾ ਜੋ ਹੈ ਹੋਲੀ ਤੱਕ ਚੱਲਦੀ ਰਹਿੰਦੀ ਹੈ। ਸਾਧ ਸੰਗਤ ਜੀ, ਆਪ ਨੂੰ ਜਾਣਕਾਰੀ ਪ੍ਰਾਪਤ ਹੋਣੀ ਚਾਹੀਦੀ ਹੈ ਕਿ ਜੋ ਬਸੰਤ ਰਾਗ ਹੈ, ਇਹਦੇ ਵਿੱਚ ਸਾਡੀ ਆਤਮਾ ਨੂੰ ਬਹੁਤ ਬਲ ਮਿਲਦਾ ਹੈ। ਮੌਲੀ ਧਰਤੀ ਮੌਲਿਆ ਆਕਾਸ਼, ਇਹ ਸ਼ਬਦ ਰਾਗੀ ਸਿੰਘ ਪੜ੍ਹਦੇ ਹਨ। ਆਪ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖਣ ਨੂੰ ਮਿਲਿਆ ਜੀ।
ਅੱਜ ਸੰਗਤਾਂ ਦਾ ਇਕੱਠ ਬਹੁਤ ਹੈ ਜੀ, ਕੱਲ ਹੋਰ ਜ਼ਿਆਦਾ ਹੋਏਗਾ। ਕਿਉਂ? ਜੋ ਸੰਗਤਾਂ ਅੱਜ ਘਰਾਂ ਤੋਂ ਚੱਲੀਆਂ ਹਨ, maghi ਦਿਹਾੜੇ ਸੰਗਰਾਂਦ ਦਾ ਦਿਹਾੜਾ ਹੋਣ ਕਰਕੇ ਸੰਗਤਾਂ ਬਹੁਤ ਪਹੁੰਚਣਗੀਆਂ, ਹੁੰਮ ਹੁਮਾ ਕੇ ਸੰਗਤਾਂ ਪਹੁੰਚਣਗੀਆਂ। ਕੱਲ੍ਹ ਦਾ ਵਿਸ਼ੇਸ਼ ਹੀ ਆਕਰਸ਼ਣ ਰਹੇਗਾ ਤਾਂ ਜੋ ਸੰਗਤਾਂ ਆ ਕੇ ਗੁਰੂ ਘਰੋਂ ਅਸੀਸਾਂ ਪ੍ਰਾਪਤ ਕਰਦੇ ਹਨ ਅਤੇ ਆਪਣੇ ਪਰਿਵਾਰ ਦਾ ਜੋ ਹੈ ਉਹ ਰਾਜੀ ਖੁਸ਼ੀ ਮੰਗਦੇ ਹਨ। ਜਿੱਥੇ ਪਰਿਵਾਰ ਦੀ ਰਾਜੀ ਖੁਸ਼ੀ ਮੰਗਦੇ ਹਨ, ਉੱਥੇ ਆਪਣੇ ਕਾਰੋਬਾਰਾਂ ਦੀ, ਖੇਤੀ ਦੀ, ਹਰ ਤਰ੍ਹਾਂ ਦੀ ਔਰ ਪੂਰੇ ਸਮੁੱਚੇ ਸਮਾਜ ਦੀ ਜੋ ਹੈ ਭਲਾ ਮੰਗਿਆ ਜਾਂਦਾ ਹੈ। ਗੁਰੂ ਰਾਮਦਾਸ ਦਾ ਘਰ ਐਸਾ ਹੈ, ਜਦੋਂ ਵੀ ਅਰਦਾਸ ਹੁੰਦੀ ਹੈ, ਅਰਦਾਸ ਕਿਹਾ ਜਾਂਦਾ ਨਾਨਕ।